ਤੇ ਹੁਣ ਗਾਇਜ਼ ਆਹ ਬੈੱਡ ਕੱਢਣ ਲੱਗਿਆ ਰੂਮ ਤੋਂ ਬਾਹਰ, ਤੇ ਬਾਕੀ ਹੁਣ ਇਹ ਕਦੇ ਨਹੀਂ ਐਂਟਰ ਹੋਣਗੇ। ਚਲੋ ਵੀ ਮੁੰਡਿਓ, ਆਜੋ ਫਟਾਫਟ ਇੱਧਰ ਨੂੰ। ਕਿੱਧਰ ਨੂੰ ਭੱਜ ਚੱਲੇ? ਇੱਧਰ ਨੂੰ ਆਓ। ਚਲੋ ਚਲੋ ਚਲੋ।
Hello guys.
ਕਿੱਥੇ ਚੱਲਾ ਹੈ?
ਬਸ 10-15 ਮਿੰਟ ਤੱਕ ਆਣੇ ਵਾਲੇ ਨੇ ਬੈੱਡ ਤੇ ਹੁਣ। Hello guys, welcome back to my YouTube channel. I hope so ਤੁਸੀਂ ਸਭ ਵਧੀਆ ਹੋਵੋਗੇ। ਸਵਾਗਤ ਹੈ ਇੱਕ ਤੁਹਾਡਾ ਨਿਊ ਫਰੈਸ਼ ਵਲੌਗ ਦੇ ਵਿੱਚ। ਉਮੀਦ ਕਰਦਾ ਜਿੰਨੇ ਵੀ ਹੁਣ ਤੱਕ ਮੈਂ ਵਲੌਗ ਅਪਲੋਡ ਕਰ ਚੁੱਕਾ, ਤੁਹਾਨੂੰ ਸਾਰੇ ਵਧੀਆ ਲੱਗ ਰਹੇ ਹੋਣੇ ਨੇ। ਤੇ ਅੱਜ ਦਾ ਵੀ ਵਲੌਗ ਆਪਾਂ ਕਰਤਾ ਸਟਾਰਟ ਤੁਹਾਡੇ ਸਾਰਿਆਂ ਦੇ ਨਾਲ। ਤੇ ਦੇਖੋ ਅੱਜ ਰੂਮ ਦੇ ਵਿੱਚ ਪਿਆ ਹੋਇਆ ਗਾਹ, ਬਾਕੀ ਸਮਾਨ ਬਾਹਰ ਆ ਤੇ ਕੁਛ ਇੱਧਰ, ਬਾਕੀ ਉਹ ਤੁਹਾਨੂੰ ਦਿਖ ਰਿਹਾ ਹੋਣਾ ਕਿਚਨ ਦੇ ਵਿੱਚ ਸ਼ਿਫਟ ਕਰਤਾ ਬੈੱਡਾਂ ਚੋਂ ਕੱਢ ਕੇ।
वो देखो
ਤੇ ਹੁਣ ਗਾਇਜ਼ ਆਹ ਬੈੱਡ ਕੱਢਣ ਲੱਗਿਆ ਰੂਮ ਤੋਂ ਬਾਹਰ, ਤੇ ਬਾਕੀ ਹੁਣ ਇਹ ਕਦੇ ਨਹੀਂ ਐਂਟਰ ਹੋਣਗੇ। ਕਿ ਆ ਮੇਰੀ ਆ ਕਜ਼ਨ ਸਿਸਟਰ ਮੰਨਤ, ਇਹਨੇ ਕਰਾਉਣੀ ਆ ਦਰਅਸਲ ਗਾਇਜ਼ ਆਪਣੇ ਤੋਂ ਇੰਸਟਾਗ੍ਰਾਮ ਦੀ ਪ੍ਰੋਮੋਸ਼ਨ। ਮੈਂ ਕਿਹਾ ਇੰਸਟਾਗ੍ਰਾਮ ਦੀ ਪ੍ਰੋਮੋਸ਼ਨ ਤਾਂ ਕਰ ਦਿੰਨੇ ਆ ਵੀ ਪੈਸੇ ਲੱਗਣਗੇ, ਠੀਕ ਹੈ ਜੀ। ਪ੍ਰਮੋਸ਼ਨ ਵਗੈਰਾ ਆਪਾਂ ਹੁਣ ਕਰਦੇ ਰਿਹਾ ਕਰਾਂਗੇ। ਤੇ ਫਸਟ ਪ੍ਰਮੋਸ਼ਨ ਆ ਰਹੀ ਆ ਮੰਨਤ ਦੀ, ਤੁਹਾਨੂੰ ਨੀਚੇ ਆਈਡੀ ਦਿਖ ਰਹੀ ਹੋਣੀ ਆ, ਬਾਕੀ ਉਹਦੇ ਤੋਂ ਵੀ ਸੁਣ ਲਓ ਕੀ ਆ ਉਹਦਾ ਇੰਸਟਾਗ੍ਰਾਮ ਹੈਂਡਲ, ਜੋ ਵੀ ਆ ਫੋਲੋ ਕਰ ਲਿਓ ਜਿਹੜੇ ਚਾਹੁੰਦੇ ਨੇ, ਰੀਲਸ ਵਗੈਰਾ ਦੇਖਣਾ ਪਸੰਦ ਕਰਦੇ ਆ। ਬਾਕੀ ਡੇਲੀ ਰੂਟੀਨ ਚ ਬਣਾਉਂਦੀ ਆ ਇਹ, ਜ਼ਰੂਰ ਫੋਲੋ ਕਰ ਲਿਓ, ਵਧੀਆ ਕੰਟੈਂਟ ਮਿਲਣਗੇ ਤੁਹਾਨੂੰ।
ਹੈਲੋ ਗਾਇਸ, ਮੈਂ ਇੰਸਟਾਗ੍ਰਾਮ ਦੀ ਦੀਪਿਕਾ ਤੇ ਤੁਹਾਨੂੰ ਮੇਰੀ ਆਈਡੀ ਨੀਚੇ ਦਿੱਤੀ ਹੋਈ ਹੈ ਤੇ ਉਸ ਤੋਂ ਜਾ ਕੇ ਮੈਨੂੰ ਫੋਲੋ ਜ਼ਰੂਰ ਕਰ ਲਿਓ।
ਤੇ ਹੁਣ ਚਲੇ ਗਈ ਹੈ ਗਾਇਜ਼ ਜਿਹੜੀ ਬੈੱਡ ਦੀ ਢੂੰ ਸੀ ਬਾਹਰ, ਠੀਕ ਹੈ ਜੀ। ਤੇ ਬਾਕੀ ਹੁਣ ਕੈਮਰਾ ਹੈਂਡਲ ਕਰੂਗੀ ਮੰਨਤ ਜਾਂ ਫਿਰ ਲਵੰਨਿਆ। ਚਲੋ ਵੀ ਮੁੰਡਿਓ, ਆਜੋ ਫਟਾਫਟ ਇੱਧਰ ਨੂੰ। ਕਿੱਧਰ ਨੂੰ ਭੱਜ ਚੱਲੇ? ਇੱਧਰ ਨੂੰ ਆਓ। ਚਲੋ ਚਲੋ ਚਲੋ। ਜ਼ੋਰ ਲਗਾ ਕੇ।
ਟੇਢਾ ਕਰ। ਅੱਗੇ ਆ ਕੇ ਸਿੱਧਾ ਕਰ। ਟੇਢਾ ਕਰ ਲਓ।
ਕਰਨੀ ਕੁਰਨੀ ਨਾ ਹੋਵੇ, ਧਿਆਨ ਨਾਲ।
ਹੁਣ ਟੇਢਾ ਕਰ ਲੈ ਲਓ ਯਾਰ, ਥੱਲੇ ਮਧੂਮੱਖੀ ਦਾ ਛੱਤਾ ਹੈਗਾ।
ਇਹ ਗਾਇਸ ਬੈੱਡ ਸੈੱਟ ਪੂਰਾ ਚਲੇ ਗਿਆ ਅਗਰ ਰੁੱਦਰ ਕੇ ਘਰ, ਤੇ ਇਹਨਾਂ ਦੇ ਉੱਪਰ ਜਿਹੜੇ ਵੀ ਗੱਦੇ ਵਗੈਰਾ ਸੀਗੇ, ਉਹ ਵੀ ਚਲੇ ਗਏ ਨੇ ਰੁੱਦਰ ਕੇ ਘਰ।
ਮਧੂਮੱਖੀ ਦਾ ਛੱਤਾ ਝਾੜ ਦੂੰ। ਮਧੂਮੱਖੀ ਦਾ ਛੱਤਾ ਉਤਾਰ ਦਿੱਤੀ ਮੈਂ ਤਾਂ ਉਤਰਿਆ ਹੀ ਨਹੀਂ। 5 ਰੁਪਏ ਦਿੱਤੇ ਮਾਮੀ ਨੇ ਤੈਨੂੰ। ਉਹ ਤੇਰੇ ਕੋਲ ਕਿਆ ਚੜੀ ਹੈ? Hello guys. ਉਹ ਆ ਤੂੰ ਉਧਰ ਤੱਕ ਲੈ ਹੈਗਾ।
ਕਿੱਥੇ ਚੱਲਾ ਹੈ?
ਸੋ ਹਾਂਜੀ ਗਾਇਸ, ਜਿਹੜੇ ਬੈੱਡ ਸੀਗੇ ਤੁਸੀਂ ਦੇਖ ਹੀ ਲਿਆ ਹੋਣਾ ਕਿਹੜੇ ਬੈੱਡਾਂ ਦਾ ਕੀ ਹੋਇਆ ਕੀ ਨਹੀਂ, ਐਕਸਪਲੇਨ ਕਰਨ ਦੀ ਲੋੜ ਹੈ ਨਹੀਂ ਕਿ। ਬਾਕੀ ਉਹ ਪੁਰਾਣੇ ਬੈੱਡਾਂ ਦਾ ਵੀ ਤੁਸੀਂ ਦੇਖ ਹੀ ਲਿਆ ਕੀ ਹੋਇਆ। ਤੇ ਹੁਣ ਅੱਗੇ ਅੱਗੇ ਤੁਹਾਨੂੰ ਦਿਖਣਗੇ ਨਿਊ ਬੈੱਡ, ਉਹ ਕਿਹੜੇ ਬੈੱਡ ਆ ਰਹੇ ਨੇ ਤੁਹਾਨੂੰ ਲੱਗ ਜੂਗਾ ਅਗਲੇ ਵਲੌਗ ਦੇ ਵਿੱਚ ਪਤਾ। ਬਸ 10-15 ਮਿੰਟ ਤੱਕ ਆਣੇ ਵਾਲੇ ਨੇ ਬੈੱਡ, ਤੇ ਹੁਣ ਹਨੇਰਾ ਹੋ ਚੁੱਕਿਆ ਕਾਫੀ। ਤੇ ਬਾਕੀ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਵਲੌਗ ਦੇ ਵਿੱਚ ਬਣੇ ਰਹੋ। ਉਮੀਦ ਕਰਦਾ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਣਾਗਾ। ਬਾਕੀ ਆ ਪੁਰਾਣੇ ਬੈੱਡ ਆਪਣੇ ਪਏ ਨੇ, ਇਹ ਵੀ ਜਾਣਗੇ ਵਾਪਸ। ਜਿਹੜੇ ਨਵੇਂ ਬੈੱਡ ਲੈ ਕੇ ਆਣਗੇ ਉਹਨਾਂ ਨੂੰ ਇਹ ਵਾਪਸ ਚੁਕਾ ਦੇਣੇ ਨੇ। ਤੇ ਚਲੋ ਫਿਰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। I hope so ਤੁਹਾਨੂੰ ਵਧੀਆ ਲੱਗਿਆ ਹੋਣਾ। ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰ ਦਿਓ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। Thank you so much watching. Bye bye, bye bye, bye.